ਹਾਂਜੀ, ਪਿੰਡ ਤੋਲਾਵਾਲ, ਜ਼ਿਲ੍ਹਾ ਸੰਗਰੂਰ ਦੇ ਵਿੱਚ ਆਪਾਂ ਅੱਜ ਖੜਿਆਂਗੇ। ਸੋ ਆਪਾਂ ਨੂੰ ਬਾਈ ਜੀ ਦੀ ਕਾਲ ਆਈ ਸੀਗੀ, ਕਿਉਂਕਿ ਡੌਗ ਦੀ ਜਿਹੜੀ ਹਾਲਤ ਆ ਜ਼ਿਆਦਾ ਸੀਰੀਅਸ ਹੋ ਗਈ ਸੀਗੀ। ਤੁਸੀਂ ਵੇਖ ਸਕਦੇ ਹੋਗੇ ਕਿਵੇਂ ਬਲੱਡ ਦੇ ਕਲੌਟ ਨੇ ਜੋ ਬਹੁਤ ਜ਼ਿਆਦਾ ਪੇਟ ਦੇ ਵਿੱਚ ਆ ਰਹੇ ਨੇਗੇ। ਸੋ ਬਾਈ ਜੀ ਹੋਰੀ ਕਹਿੰਦੇ ਸੀ ਵੀ ਦੋ ਤਿੰਨ ਵਾਰ ਡਾਕਟਰਾਂ ਨੂੰ ਵਿਖਾ ਚੁੱਕਿਆਂਗੇ, ਸਭ ਜਵਾਬ ਦੇ ਗਏ ਵੀ ਇਸ ਦਾ ਟ੍ਰੀਟਮੈਂਟ ਕਰਿਆ ਕੋਈ ਹੱਲ ਨਹੀਂ ਹੋਇਆ ਤੇ ਉਹਨਾਂ ਨੇ ਜਵਾਬ ਦੇ ਦਿੱਤਾ। ਸੋ ਆਪਾਂ ਨੂੰ ਬਾਈ ਜੀ ਨੇ ਅੱਜ ਕਾਲ ਕਰੀ। ਜਿਹੜੀ ਅੱਜ ਇਸ ਡੌਗ ਦੀ ਸਥਿਤੀ ਬਣੀ ਹੋਈ ਆ, ਉਹ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਆ। ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋਗੇ, ਸਾਫ਼ ਦਿਖਾਈ ਦੇ ਰਿਹਾ ਹੈਗਾ, ਜਿਹੜੇ ਇਹ ਸਾਹ ਨੇਗੇ ਬਹੁਤ ਜ਼ਿਆਦਾ ਖਿੱਚਵੇਂ ਲੈ ਰਿਹਾ ਹੈਗਾ। ਜਦੋਂ ਸਾਹ ਖਿੱਚਵੇਂ ਆਉਣ ਤਾਂ ਥੋੜਾ ਜਿਹਾ ਬਚਾਉਣਾ ਜਿਹੜਾ ਮੁਸ਼ਕਲ ਹੋ ਜਾਂਦਾਗਾ ਤੇ ਸਥਿਤੀ ਤਾਂ ਇੰਨੀ ਡਾਊਨ ਹੋ ਗਈ ਕਿਉਂਕਿ ਦਿਨ ਜ਼ਿਆਦਾ ਹੋ ਗਏ। ਬਾਈ ਦੱਸ ਰਿਹਾ ਸੀਗਾ ਵੀ ਚਾਰ ਤੋਂ ਪੰਜ ਦਿਨ ਅਸੀਂ ਪਹਿਲਾਂ ਇਲਾਜ ਕਰਵਾ ਚੁੱਕੇ ਆਂਗੇ। ਇੱਕ ਡਾਕਟਰ ਨੇ ਦੋ ਦਿਨ ਇਲਾਜ ਕਰਿਆ, ਇੱਕ ਨੇ ਤਿੰਨ ਦਿਨ ਕਰਿਆ। ਸੋ ਪੰਜ ਦਿਨ ਇਸ ਦਾ ਟ੍ਰੀਟਮੈਂਟ ਹੋ ਚੁੱਕਿਆਗਾ ਤੇ ਬੁਖਾਰ ਇਹਨੂੰ ਇੱਕ ਸੌ ਛੇ ਸੀਗਾ ਤੇ ਪਹਿਲਾਂ ਆਪਾਂ ਇਸ ਦਾ ਬੁਖਾਰ ਡਾਊਨ ਕਰਕੇ ਫਿਰ ਆਪਾਂ ਡ੍ਰਿਪ ਲਾਈ ਆ ਤੇ ਵਾਹਿਗੁਰੂ ਭਲੀ ਕਰੇ, ਕੱਲ ਤੱਕ ਵੇਖ ਲਾਂਗੇ ਆਪਾਂ ਜਿਸ ਦੇ ਡ੍ਰਿਪ ਲਾ ਰਹੇ ਹਾਂਗੇ ਕੀ ਰਿਸਪੌਂਸ ਮਿਲਦਾ ਹੈ। ਧੰਨਵਾਦ ਜੀ।